ਕੀ ਨਾਮ ਹੈ ਸਰ?
ਅਮਰਿੰਦਰਪਾਲ ਸਿੰਘ ਸੰਧੂ।
fire department?
ਹਾਂਜੀ, ਮੈਂ fire ਅਫਸਰ ਹਾਂ।
ਸਰ, ਕਿਸ ਤਰ੍ਹਾਂ ਇਹ ਜੋ ਹਾਦਸਾ ਹੋਇਆ ਸਨਰਾਈਜ਼ ਪੈਲੇਸ ਦਾ, ਕਿਸ ਤਰ੍ਹਾਂ ਦੇ?
ਸਨਰਾਈਜ਼ ਪੈਲੇਸ ਦੇ ਵਿੱਚ ਸਾਨੂੰ ਤਕਰੀਬਨ 5:50 ਦੇ ਕਰੀਬ ਕਾਲ ਆਈ ਸੀਗੀ, ਜਿਹੜੇ ਓਨਰ ਨੇ ਸਨਰਾਈਜ਼ ਪੈਲੇਸ ਦੇ, ਕਿ ਇੱਥੇ ਜਿਹੜਾ ਹੈਗਾ ਇੱਕ ਕੋਈ ਉਹਨਾਂ ਦਾ ਨਿਰਮਾਣ ਅਧੀਨ ਕੋਈ ਟੈਂਪਰੇਰੀ ਸ਼ੈੱਡ ਹੈ ਵੀ ਉਹਦੇ ਵਿੱਚ ਜਿਹੜਾ ਵੈਲਡਿੰਗ ਦੇ ਦੌਰਾਨ ਅੱਗ ਲੱਗ ਗਈ ਹੈਗੀ ਹੈ। ਤੇ ਨਾਲ ਦੀ ਨਾਲ fire ਬ੍ਰਿਗੇਡ ਸੰਗਰੂਰ ਦੀ ਟੀਮ ਤੇ ਸੰਗਰੂਰ ਤੋਂ ਬਾਅਦ ਦੇ ਵਿੱਚ ਅਸੀਂ ਦੋ ਗੱਡੀਆਂ ਹੋਰ, ਇੱਕ ਸੁਨਾਮ ਤੋਂ ਤੇ ਇੱਕ dhuri ਤੋਂ ਜਿਹੜੀਆਂ ਨੇ fire ਬ੍ਰਿਗੇਡ ਦੀਆਂ ਗੱਡੀਆਂ ਇੱਥੇ ਬੁਲਾਈਆਂ ਨੇ। ਮੌਕੇ ਦੇ ਉੱਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ, ਜਿਹੜਾ ਕਿ ਹਾਲੇ ਤੁਹਾਡੇ ਸਾਹਮਣੇ ਜਿਹੜਾ ਆਪਰੇਸ਼ਨ ਹਾਲੇ ਚੱਲ ਰਿਹਾ ਹੈਗਾ, ਜਿਹਨੂੰ ਤਕਰੀਬਨ ਹੋਰ ਘੰਟੇ ਦੇ ਕਰੀਬ ਦਾ ਸਮਾਂ ਲੱਗ ਸਕਦਾ।
ਕੀ ਲੱਗਦਾ, ਪੈਲਸਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਜੀ fire ਸਿਸਟਮ ਵਾਸਤੇ?
fire ਸਿਸਟਮ ਦੇ ਵਾਸਤੇ ਜੇ ਆਪਾਂ ਗੱਲ ਕਰੀਏ ਸਨਰਾਈਜ਼ ਪੈਲੇਸ ਦੀ, ਇਹਨਾਂ ਨੇ ਆਪਣਾ ਸਿਸਟਮ ਲਗਾਇਆ ਹੋਇਆ, ਪਰ ਮੌਕੇ ਤੇ ਉਹ ਸਿਸਟਮ ਇਹਨਾਂ ਵੱਲੋਂ ਜਿਹੜਾ ਵਰਤੋਂ 'ਚ ਨਹੀਂ ਲਿਆ ਗਿਆ। ਉਹ ਇਹਨਾਂ ਦੀ ਜਿਹੜਾ ਕਿਤੇ ਨਾ ਕਿਤੇ ਅਣਗਹਿਲੀ ਜਾਪਦੀ ਆ। ਤੇ ਬਾਕੀ ਇਹ ਨਹੀਂ ਹੈਗਾ ਵੀ ਇੱਥੇ ਸਿਸਟਮ ਇੰਸਟਾਲ ਨਹੀਂ, ਸਿਸਟਮ ਇਹਨਾਂ ਨੇ ਜਿਹੜਾ ਆਪਣੇ ਫਿੱਟ ਕੀਤਾ ਹੋਇਆ। ਪਰ ਮੌਕੇ ਤੇ ਜਿਹੜਾ ਹੈਗਾ ਅੱਗ ਇੰਨੀ ਜ਼ਿਆਦਾ ਇੱਕਦਮ ਜਿਹੜਾ ਤੇਜ਼ੀ ਫੜ ਗਈ, ਜਿਸ ਕਰਕੇ ਜਿਹੜਾ ਇੱਥੇ ਮੌਕੇ ਤੇ ਕਿਉਂਕਿ ਕੋਈ ਪ੍ਰੋਗਰਾਮ ਨਹੀਂ ਹੈਗਾ, ਉਸ ਕਰਕੇ ਇਹਨਾਂ ਦੇ ਮਾਲਕ ਦੇ ਦੱਸਣ ਅਨੁਸਾਰ ਜਿਹੜਾ ਇੱਥੇ ਲੇਬਰ ਉਨੀ ਜ਼ਿਆਦਾ ਗਿਣਤੀ ਦੇ ਵਿੱਚ ਉਪਲਬਧ ਨਾ ਹੋਣ ਕਰਕੇ ਅੱਗ ਨੂੰ ਕੰਟਰੋਲ ਕਰਨ ਦੇ ਵਿੱਚ ਮੁਸ਼ਕਲ ਆਈ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਹੈਗਾ ਸੰਗਰੂਰ fire ਬ੍ਰਿਗੇਡ ਤੋਂ ਮਦਦ ਮੰਗੀ।
ਕੀ ਲੱਗਦਾ ਸਰ, ਕੋਈ ਕਿੰਨਾ ਕੁ ਨੁਕਸਾਨ ਦੀ ਸੰਭਾਵਨਾ?
ਨੁਕਸਾਨ ਬਾਰੇ ਜਿਹੜਾ ਹੈਗਾ ਜੀ ਮਾਲਕ ਦੱਸ ਸਕਦੇ ਨੇ, ਕਿਉਂਕਿ ਇਹ ਇੰਸਟਾਲੇਸ਼ਨ ਨਵੀਂ ਇਹਨਾਂ ਵੱਲੋਂ ਲਗਵਾਈ ਜਾ ਰਹੀ ਸੀਗੀ। ਇਹਦੇ ਬਾਰੇ ਤੁਹਾਨੂੰ ਮਾਲਕ ਹੀ ਪ੍ਰੋਪਰ ਜਾਣਕਾਰੀ ਦੇ ਸਕਦਾ।
ਕੀ ਨਾਮ ਹੈ ਸਰ?
ਅਮਰਿੰਦਰਪਾਲ ਸਿੰਘ ਸੰਧੂ।
fire department?
ਹਾਂਜੀ, ਮੈਂ fire ਅਫਸਰ ਹਾਂ ਜੀ।
ਸਰ, ਕਿਸ ਤਰ੍ਹਾਂ ਇਹ ਜੋ ਹਾਦਸਾ ਹੋਇਆ ਸਨਰਾਈਜ਼ ਪੈਲੇਸ ਦਾ, ਕਿਸ ਤਰ੍ਹਾਂ ਦੇ, ਕੀ ਕਹਿਣਾ ਚਾਹੋਗੇ?
ਸਨਰਾਈਜ਼ ਪੈਲੇਸ ਦੇ ਵਿੱਚ ਸਾਨੂੰ ਤਕਰੀਬਨ 5:50 ਦੇ ਕਰੀਬ ਕਾਲ ਆਈ ਸੀਗੀ, ਜਿਹੜੇ ਓਨਰ ਨੇ ਸਨਰਾਈਜ਼ ਪੈਲੇਸ ਦੇ, ਕਿ ਇੱਥੇ ਜਿਹੜਾ ਹੈਗਾ ਇੱਕ ਕੋਈ ਉਹਨਾਂ ਦਾ ਨਿਰਮਾਣ ਅਧੀਨ ਕੋਈ ਟੈਂਪਰੇਰੀ ਸ਼ੈੱਡ ਹੈ ਵੀ ਉਹਦੇ ਵਿੱਚ ਜਿਹੜਾ ਵੈਲਡਿੰਗ ਦੇ ਦੌਰਾਨ ਅੱਗ ਲੱਗ ਗਈ ਹੈਗੀ ਹੈ। ਤੇ ਨਾਲ ਦੀ ਨਾਲ fire ਬ੍ਰਿਗੇਡ ਸੰਗਰੂਰ ਦੀ ਟੀਮ ਤੇ ਸੰਗਰੂਰ ਤੋਂ ਬਾਅਦ ਦੇ ਵਿੱਚ ਅਸੀਂ ਦੋ ਗੱਡੀਆਂ ਹੋਰ, ਇੱਕ ਸੁਨਾਮ ਤੋਂ ਤੇ ਇੱਕ dhuri ਤੋਂ ਜਿਹੜੀਆਂ ਨੇ fire ਬ੍ਰਿਗੇਡ ਦੀਆਂ ਗੱਡੀਆਂ ਇੱਥੇ ਬੁਲਾਈਆਂ ਨੇ। ਮੌਕੇ ਦੇ ਉੱਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ, ਜਿਹੜਾ ਕਿ ਹਾਲੇ ਤੁਹਾਡੇ ਸਾਹਮਣੇ ਜਿਹੜਾ ਆਪਰੇਸ਼ਨ ਹਾਲੇ ਚੱਲ ਰਿਹਾ ਹੈਗਾ, ਜਿਹਨੂੰ ਤਕਰੀਬਨ ਹੋਰ ਘੰਟੇ ਦੇ ਕਰੀਬ ਦਾ ਸਮਾਂ ਲੱਗ ਸਕਦਾ।
ਕੀ ਲੱਗਦਾ, ਪੈਲਸਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਜੀ fire ਸਿਸਟਮ ਵਾਸਤੇ?
fire ਸਿਸਟਮ ਦੇ ਵਾਸਤੇ ਜੇ ਆਪਾਂ ਗੱਲ ਕਰੀਏ ਸਨਰਾਈਜ਼ ਪੈਲੇਸ ਦੀ, ਇਹਨਾਂ ਨੇ ਆਪਣਾ ਸਿਸਟਮ ਲਗਾਇਆ ਹੋਇਆ, ਪਰ ਮੌਕੇ ਤੇ ਉਹ ਸਿਸਟਮ ਇਹਨਾਂ ਵੱਲੋਂ ਜਿਹੜਾ ਵਰਤੋਂ 'ਚ ਨਹੀਂ ਲਿਆ ਗਿਆ। ਉਹ ਇਹਨਾਂ ਦੀ ਜਿਹੜਾ ਕਿਤੇ ਨਾ ਕਿਤੇ ਅਣਗਹਿਲੀ ਜਾਪਦੀ ਆ। ਤੇ ਬਾਕੀ ਇਹ ਨਹੀਂ ਹੈਗਾ ਵੀ ਇੱਥੇ ਸਿਸਟਮ ਇੰਸਟਾਲ ਨਹੀਂ, ਸਿਸਟਮ ਇਹਨਾਂ ਨੇ ਜਿਹੜਾ ਆਪਣੇ ਫਿੱਟ ਕੀਤਾ ਹੋਇਆ। ਪਰ ਮੌਕੇ ਤੇ ਜਿਹੜਾ ਹੈਗਾ ਅੱਗ ਇੰਨੀ ਜ਼ਿਆਦਾ ਇੱਕਦਮ ਜਿਹੜਾ ਤੇਜ਼ੀ ਫੜ ਗਈ, ਜਿਸ ਕਰਕੇ ਜਿਹੜਾ ਇੱਥੇ ਮੌਕੇ ਤੇ ਕਿਉਂਕਿ ਕੋਈ ਪ੍ਰੋਗਰਾਮ ਨਹੀਂ ਹੈਗਾ, ਉਸ ਕਰਕੇ ਇਹਨਾਂ ਦੇ ਮਾਲਕ ਦੇ ਦੱਸਣ ਅਨੁਸਾਰ ਜਿਹੜਾ ਇੱਥੇ ਲੇਬਰ ਉਨੀ ਜ਼ਿਆਦਾ ਗਿਣਤੀ ਦੇ ਵਿੱਚ ਉਪਲਬਧ ਨਾ ਹੋਣ ਕਰਕੇ ਅੱਗ ਨੂੰ ਕੰਟਰੋਲ ਕਰਨ ਦੇ ਵਿੱਚ ਮੁਸ਼ਕਲ ਆਈ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਹੈਗਾ ਸੰਗਰੂਰ fire ਬ੍ਰਿਗੇਡ ਤੋਂ ਮਦਦ ਮੰਗੀ।
ਕੀ ਲੱਗਦਾ ਸਰ, ਕੋਈ ਕਿੰਨਾ ਕੁ ਨੁਕਸਾਨ ਦੀ ਸੰਭਾਵਨਾ?
ਨੁਕਸਾਨ ਬਾਰੇ ਜਿਹੜਾ ਹੈਗਾ ਜੀ ਮਾਲਕ ਦੱਸ ਸਕਦੇ ਨੇ, ਕਿਉਂਕਿ ਇਹ ਇੰਸਟਾਲੇਸ਼ਨ ਨਵੀਂ ਇਹਨਾਂ ਵੱਲੋਂ ਲਗਵਾਈ ਜਾ ਰਹੀ ਸੀਗੀ। ਇਹਦੇ ਬਾਰੇ ਤੁਹਾਨੂੰ ਮਾਲਕ ਹੀ ਪ੍ਰੋਪਰ।